ਬੰਦਨ ਅਨਕ ਬਾਰ, ਸਰਬ ਕਲਾ ਸਮਰਾਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹਾਂ ਜੋ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਦਰਬਾਰ ਦੇ ਵਿੱਚ ਧੰਨ ਧੰਨ ਬਾਬਾ ਆਨੰਦ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਤਪ ਸਥਾਨ ਤੇ ਹਾਜ਼ਰੀਆਂ ਭਰ ਰਹੇ ਹਾਂ। ਹੁਣੇ ਹੁਣੇ ਪਿਆਰੇ ਬਾਬਾ ਜੀ ਦੇ ਅੰਮ੍ਰਿਤ ਬਚਨ ਸਰਵਣ ਕੀਤੇ ਹਨ, ਜੋ ਬਾਬਾ ਜੀ ਨੇ ਬਚਨ ਕੀਤੇ ਅਤੇ ਸ਼ੁਰੂ ਇੱਥੋਂ ਕੀਤੇ, ਜਹ ਕਰਨੀ ਤਹ ਪੂਰੀ ਮਤ, ਕਰਨੀ ਬਾਝੋਂ ਘਟੇ ਘਟ। ਬਾਬਾ ਜੀ ਦੇ ਬਚਨ ਕਿ ਹਰ ਬੰਦਾ ਚਾਹੁੰਦਾ ਮੇਰਾ ਮਤ ਚੱਲੇ, ਮੇਰਾ ਦੁਨੀਆ ਤੇ ਨਾਂ ਚੱਲੇ ਅਤੇ ਮੇਰੀ ਸੋਭਾ ਹੋਵੇ, ਪਰ ਮਤ ਚੱਲਦਾ ਕਿਹਦਾ? ਬਾਬਾ ਜੀ ਦੇ ਬਚਨ, ਬ੍ਰਹਮ ਬਿੰਦੈ ਤਿਸ ਦਾ ਬ੍ਰਹਮਾਤਰ ਹੈ, ਏਕ ਸ਼ਬਦ ਮਿਲਾਏ, ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੇ, ਜੋ ਹਰ ਹਿਰਦੇ ਸਦਾ ਵਸਾਏ। ਜਿਹੜਾ ਗੁਰੂ ਦੀ ਮੱਤ ਵਰਤਦਾ, ਗੁਰੂ ਆਸ਼ੇ ਮੁਤਾਬਕ ਚੱਲਦਾ, ਗੁਰਬਾਣੀ ਨੂੰ ਆਪਣੇ ਹਿਰਦੇ 'ਚ ਵਸਾਉਂਦਾ, ਗੁਰਬਾਣੀ ਦੇ ਅਨੁਸਾਰ ਆਪਣਾ ਜੀਵਨ ਢਾਲਦਾ, ਮਤ ਉਹਦਾ ਚੱਲਦਾ। ਫਿਰ ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰ ਹੈ, ਜੋ ਹਰ ਹਿਰਦੇ ਸਦਾ ਵਸਾਏ। ਜਿਹੜਾ ਫਿਰ ਗੁਰਬਾਣੀ ਨਾਲ ਜੁੜ ਜਾਂਦਾ, ਗੁਰੂ ਦੇ ਨਾਲ ਜੁੜ ਜਾਂਦਾ, ਆਪਣੇ ਹਿਰਦੇ ਵਿੱਚ ਸਿਮਰਨ, ਪਰਮਾਤਮਾ ਦਾ ਸ਼ੁਕਰਾਨਾ, ਬੰਦਗੀ ਕਰਦਾ, ਫਿਰ ਉਹਦੇ ਰਿੱਧੀਆਂ ਸਿੱਧੀਆਂ ਪਿੱਛੇ ਲੱਗੀਆਂ ਫਿਰਦੀਆਂ ਨੇ। ਇਹ ਦੁਨੀਆ ਕਹਿਣ ਮਤਲਬ ਨਹੀਂ, ਅੱਜ ਆਪਣੀ ਦੁਨੀਆ ਦੇ ਸਾਹਮਣੇ ਹੈ। ਧੰਨ ਧੰਨ ਬਾਬਾ ਆਨੰਦ ਸਿੰਘ ਜੀ ਮਹਾਰਾਜ ਜਦੋਂ ਦੇ ਇੱਥੇ ਚਰਨ ਪਾਏ ਅੱਜ ਤੱਕ, ਨਹੀਂ ਤਾਂ ਮਹਾਂਪੁਰਖਾਂ ਦੇ ਸਮੇਂ ਤੱਕ ਹੀ, ਪਰ ਅੱਜ ਤੱਕ, ਔਰ ਇੱਥੇ ਹੀ ਨਹੀਂ, ਜਿੱਥੇ ਜਿੱਥੇ ਵੀ ਨਾਨਕਸਰ ਹੈ, ਹਰ ਥਾਂ ਤੇ ਜਿੱਥੇ ਸਤਿਗੁਰਾਂ ਦੀ ਸੇਵਾ ਹੋ ਰਹੀ ਹੈ, ਨਿਸ਼ਕਾਮਤਾ ਦੇ ਨਾਲ ਕਥਾ ਕੀਰਤਨ ਹੋ ਰਿਹਾ ਹੈ, ਹਰ ਥਾਂ ਤੇ ਰਿੱਧੀਆਂ ਸਿੱਧੀਆਂ ਪਿੱਛੇ ਲੱਗੀਆਂ ਫਿਰਦੀਆਂ ਨੇ। ਸੋ ਮਹਾਂਪੁਰਖਾਂ ਦੀ ਕਮਾਈ ਹੁੰਦੀ ਹੈ ਇਹ। ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਚਰਨਾਂ ਵਿੱਚ ਪਟਿਆਲੇ ਤੋਂ ਸਰਦਾਰ ਮਨੋਹਰ ਸਿੰਘ ਜੀ ਜੋ ਥਾਣੇਦਾਰ ਸੀ, ਬੜਾ ਸ਼ਰਧਾ ਭਾਵਨਾ ਵਾਲੇ, ਉਹਨਾਂ ਨੇ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਬਾਬਾ ਜੀ, ਬਾਹਰ ਤਾਂ ਦੁਨੀਆ ਬਹੁਤ ਸਤਸੰਗ ਕਰੀ ਜਾਂਦੀ ਹੈ, ਬੜੇ ਪ੍ਰਚਾਰਕ ਮਹਾਂਪੁਰਖ ਦੁਨੀਆ ਨੂੰ ਸਮਾਂ ਦਿੰਦੇ ਆ, ਪਰ ਆਪ ਜੀ ਥਾਣਿਆਂ ਦੇ ਵਿੱਚ ਕਿਰਪਾ ਕਰਿਆ ਕਰੋ। ਉੱਥੇ ਵਿਗੜੇ ਹੋਏ ਲੋਕ ਕਲੇਸ਼ ਲੜਾਈਆਂ ਕਰਕੇ, ਨਸ਼ੇ ਵਰਤ ਕੇ ਇਸ ਤਰ੍ਹਾਂ ਵਿਗੜੇ ਹੋਏ ਲੋਕ, ਉਹਨਾਂ ਨੂੰ ਮੱਤ ਦਿਓ। ਬਾਬਾ ਜੀ ਨੂੰ ਬੇਨਤੀ ਕਰਕੇ ਲੈ ਗਿਆ ਬਨੂੜ ਥਾਣੇ ਦੇ ਵਿੱਚ। ਬਾਬਾ ਜੀ ਨੇ ਬਚਨ ਕੀਤੇ, ਸੰਗਤ ਸਾਰਿਆਂ ਨੂੰ ਸਮਝਾਇਆ, ਇਹ ਮਾਨਸ ਜਨਮ ਹੈ, ਭਾਗਾਂ ਨਾਲ ਮਿਲਦਾ, 84 ਲੱਖ ਜੂਨੀ ਦਾ ਬਾਦਸ਼ਾਹ ਹੈ, ਇਹਨੂੰ ਮਾੜੇ ਕਰਮਾਂ ਦੇ ਵਿੱਚ ਬਰਬਾਦ ਨਾ ਕਰੋ। ਇਸ ਤਰ੍ਹਾਂ ਬਚਨਾਂ ਤੋਂ ਬਾਅਦ ਬਾਬਾ ਜੀ ਇੱਕ ਨਿਹੰਗ ਸਿੰਘ ਦਾ ਬਾਣਾ ਪਾਇਆ ਸੀ। ਬਾਬਾ ਜੀ ਉਹਨੂੰ ਮੁਖਾਤਬ ਕਰ ਕਹਿੰਦੇ, ਨਿਹੰਗ ਸਿੰਘ ਤੂੰ ਇੱਥੇ ਕਿਵੇਂ? ਕਹਿੰਦੇ ਜੀ ਗੁਰੂ ਲੈ ਕੇ ਆਇਆ। ਬਾਬਾ ਜੀ ਕਹਿੰਦੇ ਗੁਰੂ ਕਹਿੰਦਾ ਮਾੜੇ ਕਰਮ ਕਰੋ, ਲੜਾਈਆਂ ਟੰਟੇ ਕਰੋ ਤੇ ਜੇਲ੍ਹਾਂ ਚ ਆਓ। ਫਿਰ ਕਹਿੰਦਾ ਨਹੀਂ ਜੀ, ਦਾਣਾ ਪਾਣੀ ਲੈ ਕੇ ਆਇਆ। ਬਾਬਾ ਜੀ ਕਹਿੰਦੇ ਦਾਣਾ ਪਾਣੀ ਬਾਹਰ ਨਹੀਂ ਸੀ ਲਿਖਿਆ।
ਫਿਰ ਬਾਬਾ ਜੀ ਨੇ ਬਚਨ ਕੀਤੇ, ਕਹਿੰਦੇ ਜਿਹੜੇ ਮਹਾਂਪੁਰਖਾਂ ਦੀ ਗੁਰਸਿੱਖ ਦੀ ਕਮਾਈ ਹੁੰਦੀ ਹੈ ਉਹਦੇ ਮਗਰ ਮਗਰ ਦਾਣਾ ਪਾਣੀ ਫਿਰਦਾ ਹੈ, ਜਿਨ੍ਹਾਂ ਦੀ ਕਮਾਈ ਨਹੀਂ ਹੁੰਦੀ ਉਹ ਦਾਣੇ ਪਾਣੀ ਦੇ ਮਗਰ ਮਗਰ ਫਿਰਦੇ ਆ। ਸੋ ਇਸ ਤਰ੍ਹਾਂ ਬਾਬਾ ਜੀ ਨੇ ਕਮਾਈਆਂ ਕੀਤੀਆਂ। ਧੰਨ ਧੰਨ ਬਾਬਾ ਨੰਦ ਸਿੰਘ ਜੀ ਨੇ ਇੰਨੀਆਂ ਕਮਾਈਆਂ ਕੀਤੀਆਂ ਜੰਗਲਾਂ ਪਹਾੜਾਂ ਦੇ ਇਕਾਂਤ ਵਿੱਚ ਰਹਿ ਕੇ, ਔਰ ਭਰੋਸਾ ਇੰਨਾ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਜਿੱਥੇ ਮਰਜ਼ੀ ਬੈਠੀਏ ਸਾਨੂੰ ਗੁਰੂ ਨਾਨਕ ਸਾਹਿਬ ਨੇ ਜੋ ਵੀ ਸਾਨੂੰ ਲੋੜੀਂਦੀਆਂ ਚੀਜ਼ਾਂ ਖਾਣਾ ਪਾਣੀ ਉਹ ਪਹੁੰਚ ਪਹੁੰਚਾ ਹੀ ਦੇਣਾ ਹੈ। ਮਿੰਟ ਗੋਬਿੰਦ ਦਾ ਬਚਨ ਹੈ। ਬਾਬਾ ਜੀ ਇੱਕ ਪਿੰਡ ਤੋਂ ਬਾਹਰ ਦਰਖਤ ਦੇ ਥੱਲੇ ਸਜੇ ਹੋਏ ਆ। ਉੱਥੋਂ ਦੇ ਰਹਿਣ ਦੇ ਵਾਲਾ ਹੀ ਇੱਕ ਮੁਸਲਮਾਨ ਬਖਸ਼ਾ ਅਰਾਈ ਆ ਕੇ ਸਿੱਖਾਂ ਨੂੰ ਕਹਿੰਦਾ ਪਿੰਡ ਦੇ ਵਿੱਚ, ਕਹਿੰਦੇ ਵੀ ਆਪਣੇ ਬਾਹਰ ਪਿੰਡ ਦੇ ਵਿੱਚ ਇੱਕ ਰੱਬ ਆਇਆ ਬੈਠਾ ਹੈ, ਤੁਸੀਂ ਦਰਸ਼ਨ ਕਰੋ ਉਹਨਾਂ ਦੇ ਜਾ ਕੇ। ਉਹ ਕਈ ਦਿਨ ਹੋ ਗਏ ਸਾਨੂੰ, ਕਹਿੰਦਾ ਮੈਨੂੰ ਦੇਖਦਿਆਂ ਨੂੰ ਨਾ ਕੁਛ ਖਾਂਦਾ ਨਾ ਕੁਛ ਪੀਂਦਾ, ਇੱਕ ਕੋਲੇ ਮਿੱਟੀ ਦੀ ਟਿੰਡ ਰੱਖੀ ਹੋਈ ਹੈ। ਬਾਬਾ ਜੀ ਸ਼ੁਰੂ ਸ਼ੁਰੂ ਦੇ ਵਿੱਚ ਮਿੱਟੀ ਦੀ ਟਿੰਡ ਹੀ ਰੱਖਦੇ ਸੀ। ਜਦੋਂ ਨਵੇਂ ਨਵੇਂ ਖੂਹ ਬਣਾਉਣ ਲੱਗੇ ਨੇ, ਖੂਹਾਂ ਦੇ ਵਿੱਚ ਉਦੋਂ ਲੋਹੇ ਦੀਆਂ ਤਾਂ ਟਿੰਡਾਂ ਬਣੀਆਂ ਨਹੀਂ ਸੀ, ਮਿੱਟੀ ਦੀਆਂ ਟਿੰਡਾਂ ਬਣਾ ਕੇ ਜਿਸ ਤਰ੍ਹਾਂ ਪਰਜਾਪਤ ਆਵੀ ਦੇ ਵਿੱਚ ਪਕਾ ਕੇ ਉਹ ਟਿੰਡਾਂ ਵਰਤਦੇ ਸੀ ਉਦੋਂ ਪਹਿਲਾਂ ਖੂਹਾਂ ਦੇ ਵਿੱਚ। ਬਾਬਾ ਜੀ ਉਹ ਟਿੰਡ ਹੀ ਰੱਖਦੇ ਸੀ। ਕਹਿੰਦੇ ਉਹ ਟਿੰਡ ਦੇ ਵਿੱਚ ਜਦੋਂ ਪਿਆਸ ਲੱਗਦੀ ਹੈ ਪਾਣੀ ਪੀ ਲੈਂਦੇ ਆ ਤੇ ਖਾਂਦੇ ਮੈਂ ਕੁਛ ਦੇਖੇ ਨਹੀਂ, ਕਈ ਦਿਨ ਹੋ ਗਏ। ਤੇ ਸੰਗਤ ਕਹਿੰਦਾ ਮੈਂ ਰੱਬ ਇਸ ਕਰਕੇ ਕਹਿੰਦਾ ਜਿਹੜੇ ਦਰਖਤ ਥੱਲੇ ਬੈਠੇ ਆ ਉਹ ਦਰਖਤ ਦੀ ਛਾਂ ਕਿਸੇ ਪਾਸੇ ਨਹੀਂ ਜਾਂਦੀ, ਹਰ ਵੇਲੇ ਉੱਥੇ ਹੀ ਰਹਿੰਦੀ ਹੈ, ਉਹਨਾਂ ਦੇ ਉੱਤੇ ਹੀ ਰਹਿੰਦੀ ਹੈ। ਸੋ ਇਸ ਤਰ੍ਹਾਂ ਸਾਖੀ ਤਾਂ ਲੰਬੀ ਹੈ। ਸੋ ਇਸ ਤਰ੍ਹਾਂ ਬਾਬਾ ਜੀ ਨੇ ਫਿਰ ਕਮਾਈਆਂ ਕੀਤੀਆਂ, ਬਖਸ਼ਾਂ ਕੀਤੀਆਂ। ਅੱਜ ਉਹਨਾਂ ਦੇ ਕਮਾਈਆਂ ਨੂੰ ਬਾਬਾ ਈਸ਼ਰ ਸਿੰਘ ਮਹਾਰਾਜ ਦੇ ਬਚਨ ਨੇ ਕਿ ਨਾ ਭੁੱਚੋ ਵਾਲੇ ਮਹਾਂਪੁਰਖਾਂ ਦੀ ਕਮਾਈ ਵਰਤੀ ਹੈ, ਨਾ ਬਾਬਾ ਆਨੰਦ ਸਿੰਘ ਜੀ ਕਮਾਈ ਉਵੇਂ ਪਈ ਹੈ। ਤੇ ਕਮਾਈ ਵੀ ਦੇ ਭਾਫ ਦੇ ਨਾਲ ਹੀ ਐਡਾ ਵੱਡਾ ਢੱਕਣ ਚੱਕਿਆ ਗਿਆ, ਜਿਹੜੇ ਦੁਨੀਆ ਤੇ ਅੱਜ ਜੈ ਜੈਕਾਰ ਹੋ ਰਹੀ ਹੈ। ਕਿੰਨੇ ਗੁਰਦੁਆਰੇ ਨਾਨਕਸਰ ਬਣੇ ਨੇ, ਕਿੰਨੇ ਸਤਿਗੁਰਾਂ ਦੀ ਸੇਵਾ ਹੋ ਰਹੀ ਹੈ ਔਰ ਗੁਰੂ ਸਾਹਿਬ ਨਾਲ ਜੋੜਿਆ ਜਾਂਦਾ ਬਾਣੀ ਤੇ ਬਾਣੀ ਦੇ ਨਾਲ ਸੰਗਤਾਂ ਨੂੰ। ਸੋ ਆਓ ਬਾਬਾ ਆਨੰਦ ਸਿੰਘ ਮਹਾਰਾਜ ਦੀ ਬਰਸ਼ੀ ਆ ਰਹੀ ਹੈ। ਸਾਰੀਆਂ ਸੰਗਤਾਂ ਨੇ ਸਮੇਂ-ਸਮੇਂ ਅਨੁਸਾਰ ਥਾਂ ਥਾਂ ਤੇ ਜਿਹੋ ਜਿਹੀਆਂ ਸੇਵਾਵਾਂ ਉਹੋ ਜਿਹੀਆਂ ਕਰਨੀਆਂ ਨੇ। ਬਾਬਾ ਆਨੰਦ ਸਿੰਘ ਨੇ ਕਿਵੇਂ ਕਮਾਈਆਂ ਕੀਤੀਆਂ ਔਰ ਕਿਵੇਂ ਸੰਗਤਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਿਆ, ਆਪ ਸੇਵਾਵਾਂ ਕੀਤੀਆਂ ਕਵਿਤਾ ਦੇ ਨਾਲ, ਕਵਿਤਾ ਦੇ ਵਿੱਚ ਪਿਆਰ ਦੇ ਨਾਲ। ਇਸ ਤਰ੍ਹਾਂ ਸਰਵਣ ਕਰੋ। ਐਸੀ ਹੋਈ ਕਿਰਪਾ ਆ ਕੇ ਪੁਰਖ ਅਕਾਲ ਦੀ, ਐਸੀ ਹੋਈ ਕਿਰਪਾ ਆ ਕੇ ਪੁਰਖ ਅਕਾਲ ਦੀ, ਆ ਕੇ ਪ੍ਰਗਟ ਹੋਈ ਜੋਤੀ ਜੋ ਨਿਰੰਕਾਰੀ, ਆ ਕੇ ਪ੍ਰਗਟ ਹੋਈ ਜੋਤੀ ਜੋ ਨਿਰੰਕਾਰੀ।
ਆਈ ਜੋਤ ਇਲਾਹੀ ਵਿੱਚ ਜੋ ਇਸ ਸੰਸਾਰ ਦੇ, ਆਈ ਜੋਤ ਇਲਾਹੀ ਵਿੱਚ ਜੋ ਇਸ ਸੰਸਾਰ ਦੇ, ਪਿਤਾ ਜੈ ਸਿੰਘ ਮਾਤਾ ਸਦਾ ਜੋ ਕੌਰ ਪਿਆਰੀ, ਪਿਤਾ ਜੈ ਸਿੰਘ ਮਾਤਾ ਸਦਾ ਜੋ ਕੌਰ ਪਿਆਰੀ।
ਨਗਰ ਸ਼ੇਰਪੁਰੇ ਨੂੰ ਭਾਗ ਲਗਾਇਆ ਆਣ ਕੇ, ਨਗਰ ਸ਼ੇਰਪੁਰੇ ਨੂੰ ਭਾਗ ਲਗਾਇਆ ਆਣ ਕੇ। ਬਾਣੀ ਦੱਸਦੀ ਜੱਗ ਵਿੱਚ ਆਏ ਪਰ ਉਪਕਾਰੀ, ਬਾਣੀ ਦੱਸਦੀ ਜੱਗ ਵਿੱਚ ਆਏ ਪਰ ਉਪਕਾਰੀ।
ਬਾਬਾ ਨੰਦ ਸਿੰਘ ਜੀ ਹੈ ਧੰਨ ਕਮਾਈਆਂ ਤੇਰੀਆਂ, ਬਾਬਾ ਨੰਦ ਸਿੰਘ ਜੀ ਹੈ ਧੰਨ ਕਮਾਈਆਂ ਤੇਰੀਆਂ। ਕਰਨੀ ਤੇਰੀ ਤੋਂ ਸਭ ਜਾਂਦੇ ਹੈ ਬਲਿਹਾਰੀ, ਕਰਨੀ ਤੇਰੀ ਤੋਂ ਸਭ ਜਾਂਦੇ ਹੈ ਬਲਿਹਾਰੀ।
ਪੂਰੇ ਰਸਕ ਬੈਰਾਗੀ ਤਿਆਗੀ ਦੋਨੋਂ ਮਾਇਆ ਦੇ, ਪੂਰੇ ਰਸਕ ਬੈਰਾਗੀ ਤਿਆਗੀ ਦੋਨੋਂ ਮਾਇਆ ਦੇ। ਬਾਲ ਜਤੀ ਸੂਰਮੇ ਪੂਰੇ ਬ੍ਰਹਮਚਾਰੀ, ਬਾਲ ਜਤੀ ਸੂਰਮੇ ਪੂਰੇ ਬ੍ਰਹਮਚਾਰੀ।
ਉਹ ਸਾਦੀ ਘੋਰ ਤਪੱਸਿਆ ਜੰਗਲ ਵਿੱਚ ਪਹਾੜਾਂ ਦੇ, ਰਸਕਸ ਛੱਡ ਕੇ ਸਾਰੇ ਸਮਝੀ ਭਗਤ ਪਿਆਰੀ, ਰਸਕਸ ਛੱਡ ਕੇ ਸਾਰੇ ਸਮਝੀ ਭਗਤ ਪਿਆਰੀ।
ਜੰਗਲ ਅਤੇ ਜ਼ਖੀਰੇ ਲਾਏ ਭਾਗ ਹੜੱਪਿਆਂ ਨੂੰ, ਸ਼ੇਰ ਬੁੱਕਦੇ ਜਿੱਥੇ ਨਾਗ ਸ਼ੂਕਦੇ ਭਾਰੀ, ਸ਼ੇਰ ਬੁੱਕਦੇ ਜਿੱਥੇ ਨਾਗ ਸ਼ੂਕਦੇ ਭਾਰੀ।
ਉਹ ਕਰਦੇ ਬਸ ਆਪ ਦੇ ਜਾਨਵਰਾਂ ਜ਼ਹਿਰੀਲਿਆਂ ਨੂੰ, ਦਿੰਦੇ ਸ਼ੇਰ ਪਹਿਰਾ ਬਣ ਕੇ ਸੇਵਾਦਾਰੀ, ਦਿੰਦੇ ਸ਼ੇਰ ਪਹਿਰਾ ਬਣ ਕੇ ਸੇਵਾਦਾਰੀ।
ਨਿਰਭੈ ਹੋ ਕੇ ਆਸਣ ਲਾਉਂਦੇ ਜਗ੍ਹਾ ਭਿਆਨਕ ਤੇ, ਨਿਰਭੈ ਹੋ ਕੇ ਆਸਣ ਲਾਉਂਦੇ ਜਗ੍ਹਾ ਭਿਆਨਕ ਤੇ। ਕਲਾ ਖਿੱਚ ਲਈ ਆਪਨੇ ਨੌ ਗਜੀਏ ਦੀ ਸਾਰੀ, ਕਲਾ ਖਿੱਚ ਲਈ ਆਪਨੇ ਨੌ ਗਜੀਏ ਦੀ ਸਾਰੀ।
ਉਹ ਕਰਕੇ ਚਿੱਤ ਲਿਆ ਕਾਕੇ ਵੱਡੇ ਪੀਰ ਪੈਗੰਬਰਾਂ ਨੂੰ, ਕਰਕੇ ਚਰਚਾ ਜਿੱਤ ਲਿਆ ਵੱਡੇ ਪੀਰ ਪੈਗੰਬਰਾਂ ਨੂੰ। ਅੱਗੇ ਤੁਹਾਡੇ ਆ ਕੇ ਮੰਨ ਜਾਂਦੇ ਸਭ ਹਾਰੀ, ਅੱਗੇ ਤੁਹਾਡੇ ਆ ਕੇ ਮੰਨ ਜਾਂਦੇ ਸਭ ਹਾਰੀ।
ਸ਼ੰਕਾ ਫੁਰਨਾ ਜੇਕਰ ਕੋਈ ਕਿਸੇ ਨੂੰ ਫੁਰਦਾ ਸੀ, ਅੰਤਰਜਾਮੀ ਬੁੱਝ ਲੈਂਦੇ ਗੱਲ ਅਗਲੇ ਦੀ ਸਾਰੀ, ਅੰਤਰਜਾਮੀ ਬੁੱਝਦੇ ਗੱਲ ਅਗਲੇ ਦੀ ਸਾਰੀ।
ਹਾਜ਼ਰ ਨਾਜ਼ਰ ਸੇਵਾ ਕੀਤੀ ਗੁਰੂ ਗ੍ਰੰਥ ਸਾਹਿਬ ਦੀ, ਸੇਵਾ ਦੇਖ ਤੁਹਾਡੀ ਮੰਨ ਗਏ ਕੁੱਲ ਪੁਜਾਰੀ, ਸੇਵਾ ਦੇਖ ਤੁਹਾਡੀ ਮੰਨ ਗਏ ਕੁੱਲ ਪੁਜਾਰੀ।
ਕਾਇਮ ਕੀਤੀ ਸਿੱਖੀ ਬੰਨਿਆ ਧੁਰਵਾ ਗੁਰਮਤ ਦਾ, ਕਾਇਮ ਕੀਤੀ ਸਿੱਖੀ ਬੰਨਿਆ ਧੁਰਵਾ ਗੁਰਮਤ ਦਾ। ਖੁੰਝੀ ਜੋ ਮਰਿਆਦਾ ਕਾਇਮ ਕੀਤੀ ਸਾਰੀ, ਖੁੰਝੀ ਜੋ ਮਰਜ਼ਾਦਾ ਕਾਇਮ ਕੀਤੀ ਸਾਰੀ।
ਉਹ ਲਾ ਕੇ ਜਦੋਂ ਬੈਰਾਗਣ ਬਹਿੰਦੇ ਵਿੱਚ ਦੀਵਾਨ ਦੇ, ਝੂਟੇ ਲੈਂਦੇ ਕਰਦੇ ਸ਼ਬਦ ਤੇ ਸੁਰਤ ਸਵਾਰੀ, ਝੂਟੇ ਲੈਂਦੇ ਕਰਦੇ ਸ਼ਬਦ ਤੇ ਸੁਰਤ ਸਵਾਰੀ।
ਅੰਤਰ ਧਿਆਨ ਹੋ ਕੇ ਜਦੋਂ ਸਮਾਧੀ ਲਾਉਂਦੇ ਸੀ, ਅੰਤਰ ਧਿਆਨ ਹੋ ਕੇ ਜਦੋਂ ਸਮਾਧੀ ਲਾਉਂਦੇ ਸੀ, ਜਾਂਦੇ ਸੱਚਖੰਡ ਦੇ ਵਿੱਚ ਲੰਮੀ ਮਾਰ ਉਡਾਰੀ, ਜਾਂਦੇ ਸੱਚਖੰਡ ਦੇ ਵਿੱਚ ਲੰਮੀ ਮਾਰ ਉਡਾਰੀ।
ਆਪ ਜਪਦੇ ਅੱਗੇ ਨਾਮ ਜਪਾਉਂਦੇ ਦੁਨੀਆ ਨੂੰ, ਆਪ ਜਪਦੇ ਅੱਗੇ ਨਾਮ ਜਪਾਉਂਦੇ ਦੁਨੀਆ ਨੂੰ। ਨਾਮ ਖਰੀਦਣ ਦੂਰੋਂ ਆਉਂਦੇ ਚੱਲ ਵਪਾਰੀ, ਨਾਮ ਖਰੀਦਣ ਦੂਰੋਂ ਆਉਂਦੇ ਚੱਲ ਵਪਾਰੀ।
ਇਹ ਫਲ ਹੈ ਲੱਗਿਆ ਕੀਤੀ ਕਠਨ ਤਪੱਸਿਆ ਨੂੰ, ਇਹ ਫਲ ਹੈ ਲੱਗਿਆ ਕੀਤੀ ਕਠਨ ਤਪੱਸਿਆ ਨੂੰ। ਚਾਰੇ ਕੁੰਟਾਂ ਦੇ ਵਿੱਚ ਹੋਵੇ ਜੈ ਜੈਕਾਰੀ, ਚਾਰੇ ਕੁੰਟਾਂ ਦੇ ਵਿੱਚ ਹੋਵੇ ਜੈ ਜੈਕਾਰੀ।
ਉਹ ਰਸਨਾ ਕਰੋ ਪਵਿੱਤਰ ਗੱਜ ਕੇ ਲਾਵੋ ਹਾਜ਼ਰੀਆਂ, ਰਸਨਾ ਕਰੋ ਪਵਿੱਤਰ ਗੱਜ ਕੇ ਲਾਵੋ ਹਾਜ਼ਰੀਆਂ। ਧੰਨ ਧੰਨ ਬਾਬਾ ਜੀ ਜੋ ਬੋਲੋ ਸੰਗਤ ਸਾਰੀ, ਧੰਨ ਧੰਨ ਬਾਬਾ ਜੀ ਜੋ ਬੋਲੋ ਸੰਗਤ ਸਾਰੀ।